ਲੈ ਆਹ ਦੇਖ ਲਓ ਮਾਤਾ ਉਹਨਾਂ ਨੇ ਸਾਗ ਦੀ ਖਿੱਚ ਲਈ ਤਿਆਰੀ।
ਹੇ ਮਹਾਰਾਜ ਸੱਚੇ ਪਾਤਸ਼ਾਹ, ਵਧੀਆ ਬਣੇ ਪੁੱਤ, ਸਵਾਦ ਬਣੇ ਕੇਰਾਂ ਵਧੀਆ ਸੱਚੇ ਪਾਤਸ਼ਾਹ।
ਹੂੰ,
ਹੁਣ ਕੇਰਾਂ ਮਹਾਰਾਜ ਦਾ ਨਾਮ।
ਦੇਖ ਲਓ ਇਦਾਂ ਤਿਆਰੀ ਹੁੰਦੀ ਆ ਭਾਈ ਸਾਰੇ ਸਾਗ ਦੀ। ਮਾਤਾ ਫਿਰ ਇਹ ਪੈ ਜਾਂਦਾ ਸਾਰਾ ਇੱਕ ਵਾਰ ਚ?
ਹਾਂ ਪੁੱਤ ਪਾ ਦਿਆਂਗੇ, ਬਸ ਇਹ ਰਿੱਝ ਜਾਊਗਾ ਫਿਰ। ਹਾਂ, ਦੋ ਤਿੰਨ ਵਾਰ ਧੋ ਕੇ ਸਾਰਾ ਪਾ ਦਾਂਗੇ, ਨਾਲ ਦੀ ਨਾਲ ਬੈਠੀ ਜਾਊ ਨਾ ਰਿੱਝ ਰਿੱਝ ਕੇ ਥੱਲੇ।
ਹਾਂ,
ਜੋ ਰਿੱਝਣ ਲੱਗ ਗਿਆ ਇਹਨੇ ਥੱਲੇ ਬੈਠੀ ਜਾਣਾ, ਨਾਲ ਦੀ ਨਾਲ ਸਾਗ ਪਾਈ ਜਾਵਾਂਗੇ।
ਨਾਲ ਦੀ ਨਾਲ ਪਾਈ ਜਾਓਗੇ ਸਾਗ।
ਹਾਂ, ਫਿਰ ਨਾਲ ਦੀ ਨਾਲ ਜਦੋਂ ਰਿੱਝਣ ਲੱਗ ਜਾਏ ਪੁੱਤ, ਕੇਰਾਂ ਰੇਜੇ ਪੈ ਜੇ, ਨਾਲ ਦੀ ਨਾਲ ਇਹਨੇ ਬਹਿ ਜਾਣਾ ਸਾਗ ਨੇ।
ਹੂੰ
ਫਿਰ ਫਿਰ ਉਦੋਂ ਮੁੜਕ ਪਾਣੀ ਕੱਢ ਕੇ ਫਿਰ ਇਹਦੇ ਵਿੱਚ ਨੂਣ ਨਾਣ ਪਾ ਲਾਂਗੇ, ਫਿਰ ਹਰੀਆਂ ਮਿਰਚਾਂ ਜਿਵੇਂ ਹੋਰ ਸਾਰਾ ਕੁਛ ਪਾ ਦਾਂਗੇ।
ਹੂੰ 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 ਹਾਂ ਹੂੰ। ਆ ਦੇਖ ਲਓ ਦੋਸਤੋ, ਸਾਗ ਦੀ ਨਾ ਐਨ ਗਹਿ ਗੱਡਮੀ ਤਿਆਰੀ ਹੋ ਰਹੀ ਆ।
ਮੈਂ ਘੋਟਣੀ ਲੈ ਕੇ ਆਉਂਦੀ ਹਾਂ, ਘੋਟਣੀ ਕਿੱਥੇ?
ਰਵਿੰਦਰਾ, ਕੰਮ ਤਾਂ ਕੈੜਾ ਪੂਰਾ ਹਨਾ,
ਪੂਰਾ ਇੱਕ ਨੰਬਰ।
ਇੱਕ ਨੰਬਰ ਆ ਹਨਾ। ਮਿਹਨਤ ਬਹੁਤ ਆ ਬਾਬੇ
ਮਿਹਨਤ ਤਾਂ ਹੈ, ਹੁਣ ਸੁਬਾਹ ਤੋਂ ਲੱਗ ਜਾਂਦੇ ਆ, ਸ਼ਾਮ ਤੱਕ ਚਲੋ ਚੱਲ ਹੀ ਗਏ।
ਹਨਾ। ਲੈ ਘੋਟਣੀ ਵੀ ਦੇਖ ਲੈ ਤੇਰੇ ਸਿਰ ਜਿੱਡੀ ਹੋਵੇ ਹਨਾ।
ਇਹ ਵੀ ਤਾਏਗਾ ਫਿਰ ਇਹਦੇ ਨਾਲ ਹੀ ਫਿਰ।
ਫਿਰ ਜਿਹੜੇ ਹਿਸਾਬ ਦਾ ਸਾਗ ਬਣਦਾ ਫਿਰ ਘੋਟਣੀ ਚਾਹੀਦੀ ਹੈ ਜੀ।
ਹਾਂ, ਵੱਡੀ ਹੋਈ ਚਾਹੀਦੀ ਹੈ ਨਾ ਪੁੱਤ ਫਿਰ।
ਹਾਂ ਲੈ ਵੀ ਦੇਖ ਲੈ ਵੀ ਅੱਜ ਕੱਲ ਤਾਂ ਮੈਂ ਤਾਂ ਸਾਗ ਵੀ ਹੋਰ ਹੀ ਢੰਗ ਨਾਲ ਬਣਾਉਣ ਲੱਗੀ ਨਾ ਗੈਸ ਤੇ ਹਨਾ, ਸੀ ਕੁੱਕਰ ਨਾਲ ਹਨਾ।
ਹਾਂ ਪੁੱਤ, ਫਿਰ ਗੈਸ ਤੇ ਉਹ ਚੀਜ਼ ਤਾਂ ਨਹੀਂ ਬਣਦੀ ਪੁੱਤ। ਨਹੀਂ, ਉਹ ਚੀਜ਼ ਨਹੀਂ ਬਣਦੀ ਪੁੱਤ ਗੈਸ ਤੇ। ਕੁੱਕਰ ਤੇ ਨਾ ਆਪਾਂ ਪਾਣੀ ਕੱਢ ਸਕਦੇ ਹਾਂ ਕੁੱਕਰ ਦੇ ਵਿੱਚੋਂ, ਨਾ ਆਪਾਂ ਕੋਈ ਉਹ ਕਰ ਸਕਦੇ ਆਂਗੇ।
ਹਾਂ ਹਾਂ, ਲੱਕੜਾਂ ਵੀ ਖਾਸੀਆਂ ਲੱਗ ਜਾਂਦੀਆਂ ਹੋਣੀਆਂ ਨਾ।
ਲੱਕੜਾਂ ਮੈਨੂੰ ਲੱਗਦਾ ਵੀ ਪੈਂਤੀ ਤੋਂ ਚਾਲੀ ਕਿੱਲੋ ਲੱਕੜ ਤਾਂ ਲੱਗਣੀ ਲੱਗਣੀ ਆ ਪੁੱਤ।
ਅੱਛਾ ਯਾਰ, ਪੈਂਤੀ ਤੋਂ ਚਾਲੀ ਕਿਲੋ ਲੱਕੜ ਵੀ ਲੱਗਦੀ ਆ।
ਹਾਂ, ਇੰਨੀ ਲੱਕੜ ਲੱਗੂਗੀ। ਹਾਂ, ਬਸ ਇੰਨਾ ਕੁ ਹੈ ਵੀ ਪਰਮਾਤਮਾ ਜੇ ਕੋਈ ਸਾਡਾ ਸਾਥ ਦੇਵੇ, ਸਾਰਾ ਕੁਝ ਮੁੜਨ ਲੱਗ ਜੂ ਪੁੱਤ ਫਿਰ ਸਾਡਾ ਖਰਚਾ ਹਨਾ।
ਹੂੰ। ਲੈ ਵੀ ਦੋਸਤੋ, ਜਿਹੜੀਆਂ ਨਾ ਗੱਲਾਂ ਮਾਤਾ ਦੀਆਂ ਉਹ ਤੋਂ ਦੇਖ ਕੇ ਦੇਖ ਲਓ, ਪੈਂਤੀ ਤੋਂ ਚਾਲੀ ਕਿਲੋ ਲੱਕੜ ਵੀ ਲੱਗਦੀ ਆ ਹਨਾ।
ਹਾਂ, ਲੱਕੜ ਲੱਗ ਜਾਂਦੇ ਪੁੱਤ, ਅਸੀਂ ਜੋਕ ਕੇ ਧਰ ਦਾਂਗੇ, ਤੁਸੀਂ ਦੇਖ ਲਿਓ ਕੋਲੇ ਖੜ ਕੇ ਬੇਸ਼ੱਕ ਦੀ।
ਹਾਂ ਦੇਖ ਲਓ ਯਾਰ ਕਿੰਨੀ ਮਿਹਨਤ ਆ ਬਾਲੀ ਵੀਰੇ। ਇਨਕਮ ਤਾਂ ਹਲੇ ਹੋ ਨਹੀਂ ਰਹੀ, ਪਰ ਆਪਾਂ ਵੀਡੀਓ ਨੂੰ ਇੱਥੇ ਤੱਕ ਲੈ ਜਾਣਾ ਕਿ ਮਾਤਾ ਉਹਨਾਂ ਦਾ ਨਾ ਵਧੀਆ ਗੁਜ਼ਾਰਾ ਹੋਣ ਲੱਗ ਜੇ, ਯਾਨੀ ਕਿ ਮੱਧ ਵਰਗੀ ਪਰਿਵਾਰ ਦੇ ਨੇ ਵਿਚਾਰੇ, ਯਾਨੀ ਕਿ ਆਪਾਂ ਵੱਧ ਤੋਂ ਵੱਧ ਮਾਤਾ ਉਹਨਾਂ ਦੀ ਮਦਦ ਕਰਨੀ ਆ। ਮਾਤਾ ਹੁਣੀ ਕੋਈ ਚੀਜ਼ ਨਹੀਂ ਮੰਗਦੇ, ਮਾਤਾ ਹੁਣੀ ਇਹ ਕਹਿੰਦੇ ਵੀ ਸਾਡੇ ਸਾਗ ਦੀ ਸੇਲ ਹੀ ਇਸ ਤਰੀਕੇ ਨਾਲ ਹੋ ਜੇ।
ਹਾਂ, ਬਸ ਪਰਮਾਤਮਾ ਹੀ ਹੱਥ ਫੜ ਲਏ ਸਾਡਾ ਸਤਿਗੁਰ, ਆਪਦੇ ਨੌਂ ਦਸਾਂ ਜਿਵੇਂ ਕਹਿੰਦੇ ਕਿਰਤ ਦੇ ਵਿੱਚੋਂ ਕੁਛ ਮਿਲਦਾ ਪੁੱਤ ਹਨਾ, ਜੇ ਆਪਾਂ ਕਹੀਏ।
ਹੂੰ ਹੂੰ। ਇੱਕ ਗੱਲ ਹੋਰ ਵੀ ਆ ਮਾਤਾ, ਮਾੜੇ ਮੋਟੇ ਮੈਂ ਕਹਿੰਦਾ ਤੂੰ ਉੱਥੇ ਫ੍ਰੀ ਵੀ ਖਵਾ ਦਿੰਦੀ ਆ ਹਨਾ।
ਹਾਂ ਪੁੱਤ, ਦੇ ਦਿੰਦੀ ਆ। ਜਿਵੇਂ ਕੋਈ ਗਰੀਬ ਗੁਰਬਾ ਦਾ ਅਗਲਾ ਕਹਿੰਦਾ ਦੋ ਰੋਟੀਆਂ ਦੇ ਦੇ, ਸਾਗ ਦੇ ਦੇ, ਕੋਈ ਨਾ ਪੁੱਤ, ਉਹ ਤਾਂ ਅੰਤ ਭਲੇ ਦਾ ਭਲਾ ਹਨਾ।
ਹਾਂ।
ਪਤਾ ਕੀ ਹੈ, ਦੋ ਤਿੰਨ ਸਾਡੇ ਕੋਲ ਪੱਕੇ ਲੱਗੇ ਵੇ ਆ।
ਹੂੰ
ਇੱਕ ਤਾਂ ਵਿਚਾਰਾ ਬੁੜਾ ਜਿਹਾ ਸਾਈਕਲ ਤੇ ਆਉਂਦਾ ਗਾ ਹਰ ਰੋਜ਼, ਉਹਨੂੰ ਕਿਤੇ ਚਾਰ ਪ੍ਰਸ਼ਾਦੇ ਜਿੰਨੇ ਕੋ ਮੰਗਦਾ ਇੰਨੇ ਕੁ ਦੇ ਦੇਣੇ।
ਹੂੰ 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 ਹੂੰ
ਫਿਰ ਉਹ ਕਹਿੰਦਾ ਥੋੜਾ ਜਿਹਾ ਮੈਂ ਤਾਂ ਸਾਗ ਗੁਰਪਾ ਦੇ ਹੱਥ ਨੇ ਵੀ ਖਾ ਲੂੰ। ਕਹਿੰਦਾ ਮੇਰੇ ਪਰਿਵਾਰ ਤਾਂ ਬਹੁਤ ਹੈਗਾ, ਮਤਲਬ ਉਹ ਵੀ ਮੈਨੂੰ ਸਾਂਭਦੇ ਨਹੀਂ ਹੈਗੇ।
ਹੂੰ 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 ਅੱਛਾ।
ਮੈਂ ਕਿਹਾ ਕੋਈ ਗੱਲ ਨੀ, ਕੀ ਪਤਾ ਸਾਡੇ ਕਰਮਾਂ ਦੇ ਵਿੱਚ ਹੀ ਹੋਵੇ ਵੀ ਤੇਰੇ ਦੋ ਪ੍ਰਸ਼ਾਦੇ ਛਕਣੇ, ਕੋਈ ਪਤਾ ਹੁੰਦਾ ਗਾ ਹਨਾ ਵੀ ਕਿਹੜੀ ਰੱਬ ਗੱਲ ਪੁੱਤ ਰੱਬ ਰਾਜੀ ਆ, ਕੋਈ ਪਤਾ ਨਹੀਂ ਹੈਗਾ।
ਹਾਂ।
ਹਾਂ, ਚਲੋ ਗਾਹਾਂ ਤਾਂ ਪੁੱਤ ਗਾਹਾਂ ਮਹਾਰਾਜ ਨੇ ਕਰਨਾ ਹਨਾ, ਜੇ ਉਹ ਦੇਊਗਾ ਫੇਰ ਹੀ ਆਪਾਂ ਖਵਾਵਾਂਗੇ, ਜੇ ਮਹਾਰਾਜ ਨੇ ਦਊ ਤਾਂ ਫਿਰ ਆਪਾਂ ਖਵਾਵਾਂਗੇ ਕਿੱਥੋਂ?
ਹੂੰ, ਸਹੀ ਗੱਲ ਆ ਮਾਤਾ। ਹੂੰ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਉਹ ਵੀ ਆਪਾਂ ਨੂੰ ਕੋਈ ਕਿਸੇ ਦੇ ਵਿੱਚ ਦੀ ਬਸ ਕੇ ਦਿੰਦਾ।
ਹੂੰ, ਸਹੀ ਗੱਲ ਆ ਮਾਤਾ।
ਹਾਂ, ਉਹਦੀ ਨਿਗਾਹ ਸਿੱਧੀ ਚਾਹੀਦੀ ਸਤਿਗੁਰ ਦੀ ਪੁੱਤ, ਫਿਰ ਸਾਰਾ ਕੁਝ ਬਣ ਜੂਗਾ, ਕੋਈ ਗੱਲ ਨੀ।
ਹੂੰ। ਲੈ ਵੀ ਦੋਸਤੋ, ਆਹ ਮਾਤਾ ਹੋਣਾ ਦਾ ਨਾ ਸਾਗ ਤਿਆਰ ਹੋ ਰਿਹਾ ਤੇ ਮੈਨੂੰ ਇੱਕ ਨਾ ਗੱਲ ਸਵੇਰੇ ਕਹੀ, ਕਹਿੰਦੇ ਰੋਟੀ ਨਾ ਖਾ ਕੇ ਆਈ ਭਰਾਵਾ।
ਮੈਂ ਹੁਣ ਰੋਟੀ ਨਹੀਂ ਖਾ ਕੇ ਆਇਆ ਤੇ ਮੈਨੂੰ ਵੀ ਹੁਣ ਭੁੱਖ ਲੱਗੀ ਆ, ਹੁਣ ਆਪਾਂ ਰੋਟੀ ਖਾਵਾਂਗੇ। ਤੇ ਮਾਤਾ ਉਹਨਾਂ ਦੇ ਘਰ ਹੀ ਅੱਜ ਆਪਣੀ ਰੋਟੀ ਇੱਥੇ ਹੀ ਖਾਵਾਂਗੇ।
ਹਾਂ ਰੋਟੀ ਹਾਂ ਹਾਂ ਰੋਟੀ ਬਣ ਰਹੀ ਹੈ ਪੁੱਤ, ਰੋਟੀ ਬਣੀ ਜਾਂਦੀ ਆ।
ਹਾਂ, ਉਧਰ ਆਪਣੇ ਭੈਣ ਹੋਣੀ ਰੋਟੀ ਤਿਆਰ ਕਰ ਰਹੇ ਨੇ।
ਹਾਂ, ਰੋਟੀ ਬਣ ਗਈ ਬਸ, ਤੁਸੀਂ ਰੋਟੀ ਖਾਓ ਪਹਿਲਾਂ, ਫੇਰ ਆਪਾਂ।
ਹੂੰ।